ਧੀਆਂ ਦੇ ਮਸਲੇ ਹੱਲ ਕਰਾਉਂਦੇ ਨੇ, ਧੀਆਂ ਦੇ ਘਰ ਵਸਾਉਂਦੇ ਨੇ। ਅੱਜ ਜਥੇਦਾਰ ਸ਼ੇਰ ਸਿੰਘ ਜੀ, ਜਥੇਦਾਰਨੀ ਮਨਪ੍ਰੀਤ ਕੌਰ, ਅੱਜ ਮਸਲੇ ਆਏ ਨੇ ਹਰਿਆਣੇ ਤੋਂ, ਹਰਿਆਣੇ ਦੇ ਪੰਜੌਰ ਤੋਂ ਮਸਲਾ ਆਇਆ, ਗੱਲਬਾਤ ਕਰਦੇ ਹਾਂ। ਹਾਂ ਭਾਈ, ਕੀ ਗੱਲਬਾਤ ਹੈ ਪੂਰੀ?
ਹਾਂਜੀ, ਮੈਂ ਮਤਲਬ ਪੰਜੌਰ ਸ਼ਹਿਰ 'ਚ ਵਿਆਹੀ ਹੋਈ ਹਾਂ ਜੀ। ਪਿੰਡ ਉਹਨਾਂ ਦਾ ਮੱਖ ਹੈ ਜੀ, ਰਹਿੰਦੇ ਇਸ ਟਾਈਮ ਤੇ ਪੰਜੌਰ ਹੈ। ਪਿੰਡ ਮੇਰਾ ਪਿੰਡ ਸੰਘਰੇੜੀ ਹੈ। ਮਤਲਬ ਦੋਨੋਂ।
ਸੰਘਰੇੜੀ ਜ਼ਿਲ੍ਹਾ ਮਾਨਸਾ ਚ?
ਹਾਂਜੀ, ਮਾਨਸਾ ਜ਼ਿਲ੍ਹਾ 'ਚ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਆਪਣੇ ਵਿਆਹ ਨੂੰ?
ਮੈਂ ਵਿਆਹ ਨੂੰ ਮੇਰੇ ਨੂੰ 7 ਸਾਲ ਤੋਂ ਜ਼ਿਆਦਾ ਹੋ ਗਏ ਜੀ।
7 ਸਾਲ ਹੋ ਗਏ।
ਹਾਂਜੀ, 2017 ਦਸੰਬਰ 'ਚ ਹੋਇਆ ਸੀਗਾ।
ਅੱਛਾ, ਬੱਚੇ ਕਈ ਨੇ?
ਬੱਚੇ ਦੋ ਹੈ, ਇੱਕ ਮੇਰਾ ਬੇਟਾ ਛੋਟਾ ਆਸੇ 1.5 ਸਾਲ ਦਾ, ਇੱਕ 4.5 ਸਾਲ ਦਾ ਬੱਚਾ ਹੈ।
ਅੱਛਾ, ਹੁਣ ਪ੍ਰੋਬਲਮ ਕੀ ਹੈ ਕਿਹਦੀ ਮੇਨ?
ਮੇਨ ਪ੍ਰੋਬਲਮ ਦਰਾਣੀ ਦੀ ਹੈ। ਉਹਨੇ ਮਤਲਬ ਪੂਰੀ ਫੈਮਿਲੀ ਨੂੰ ਆਪਣੇ ਪਿੱਛੇ ਲਗਾਇਆ ਹੋਇਆ ਹੈਗਾ ਤੇ ਮੇਰੀ ਸੱਸ ਤੇ ਦਰਾਣੀ ਦੋਨੋਂ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ, ਕੁੱਟਮਾਰ ਕਰਦੀਆਂ, ਤੰਗ ਕਰਦੀਆਂ ਨੇਗੀਆਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੇਕੇ ਬੈਠੀ ਨੂੰ?
ਮੈਨੂੰ 6-7 ਮਹੀਨੇ ਹੋ ਗਏ।
6-7 ਮਹੀਨੇ ਹੋ ਗਏ।
ਹਾਂਜੀ, ਕੋਈ ਉਹਨਾਂ ਦਾ ਫੋਨ ਮੈਸੇਜ ਕੁਛ ਨਹੀਂ ਆਇਆ, ਨਾ ਹੀ ਉਹਨਾਂ ਨੇ ਕੋਈ ਮਤਲਬ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਅਸੀਂ ਮਤਲਬ ਜੋ ਲੜਕੇ ਦੀ ਭੂਆ ਜੀ ਹੈ ਮੇਰੇ ਘਰ ਵਾਲੇ ਦੀ, ਉਹਨਾਂ ਨੇ ਪੰਚਾਇਤ ਕੀਤੀ ਸੀ ਉਹਨਾਂ ਦੇ ਮਾਖੇ ਪਿੰਡ 'ਚ, ਉੱਥੇ ਵੀ ਉਹ ਪੰਚਾਇਤ ਛੱਡ ਕੇ ਚਲੇ ਗਏ ਆ। ਉਹਨਾਂ ਦਾ ਮਤਲਬ ਜੋ ਲੈਟਰ ਪੈਡ ਤੇ ਲਿਖ ਕੇ ਉਹਨਾਂ ਨੇ ਦਿੱਤਾ ਗਿਆ ਜੀ।
ਠੀਕ ਹੈ। ਤੇ ਤੁਹਾਡਾ ਪਤੀ ਕੀ ਕੰਮ ਕਰਦਾ ਹੈ?
ਪਤੀ ਮੇਰਾ ਫੌਜੀ ਹੈ ਜੀ।
ਫੌਜ 'ਚ ਹੈ?
ਹਾਂਜੀ।
ਕਿੱਥੇ ਕਰਦਾ ਡਿਊਟੀ?
ਡਿਊਟੀ ਇਸ ਟਾਈਮ ਉਹਨਾਂ ਦੀ ਸ਼੍ਰੀਨਗਰ ਹੈ ਜੀ।
ਸ਼੍ਰੀਨਗਰ ਹੈ।
ਹਾਂਜੀ।
ਤੇ ਫੌਜੀ ਸਾਹਿਬ ਨਾਲ ਨਹੀਂ ਗੱਲ ਹੋਈ ਕੋਈ? ਉਹ ਤੁਹਾਡੇ ਪੱਖ 'ਚ ਖੜਿਆ ਨਹੀਂ?
ਹਾਂਜੀ, ਉਹ ਮਤਲਬ ਪਹਿਲਾਂ ਮੇਰਾ ਪੂਰਾ ਪੱਖ ਲੈਂਦੇ ਸੀ, ਪਰ ਇਸ ਟਾਈਮ ਤੇ ਉਹ ਵੀ ਮਤਲਬ ਦਰਾਣੀ ਤੇ ਸੱਸ ਦੇ ਪਿੱਛੇ ਲੱਗਿਆ ਹੋਇਆ। ਉਹ ਬੱਚਿਆਂ ਤੱਕ ਫੋਨ ਮੈਸੇਜ ਕੁਝ ਨਹੀਂ ਕਰਦਾ ਜੀ।
ਅੱਛਾ, ਬਿਲਕੁਲ ਨਹੀਂ। ਹੁਣ ਕਿੰਨਾ ਟਾਈਮ ਹੋ ਗਿਆ ਤੁਹਾਡੀ ਗੱਲ ਹੋਈ ਨੂੰ ਪਤੀ ਨਾਲ?
7-8 ਮਹੀਨੇ ਹੋ ਗਏ ਜੀ। ਉਸ ਜਦੋਂ ਮੈਂ ਉੱਥੇ ਹੁੰਦੀ ਸੀ ਉਦੋਂ ਹੀ ਗੱਲ ਕਰਨੋਂ ਹਟਾਤਾ ਸੀ ਉਹਨਾਂ ਨੇ।
ਅੱਛਾ।
ਖਰਚਾ ਪਾਣੀ ਦੇਣੋਂ ਹਟ ਗਿਆ ਸੀ ਬਿਲਕੁਲ, ਮਤਲਬ ਇਕੱਲੀ ਨੂੰ ਅਲੱਗ ਬਿਠਾਤਾ ਸੀਗਾ। ਤੇ ਹੁਣ ਕਾਫੀ ਟਾਈਮ ਹੋ ਗਿਆ ਮੈਨੂੰ ਮਤਲਬ ਪਿੰਡ ਆਈ ਨੂੰ ਵੀ, ਉੱਥੇ ਮਹੀਨਾ ਡੇਢ ਮਹੀਨਾ ਮਤਲਬ ਉਹਨਾਂ ਦੀ ਬਹੁਤ ਵੇਟ ਕੀਤੀ ਹੈ। ਮੈਂ ਫੌਜੀ ਨੂੰ ਖੁਦ ਵੀ ਫੋਨ ਲਗਾਏ ਆ, ਜੋ ਵਿੱਚ ਵਿਚਾਲੇ ਬੰਦੇ ਸੀਗੇ ਸਹਿਮਤੀ ਕਰਕੇ ਲੈ ਕੇ ਗਏ ਸੀਗੇ, ਉਹਨਾਂ ਨੂੰ ਵੀ ਫੋਨ ਲਗਾਏ। ਉਹਨਾਂ ਨੇ ਮਤਲਬ ਡਾਇਰੈਕਟ ਹੀ ਗੱਲ ਬੋਲਤੀ ਵੀ ਤੂੰ ਪੰਚਾਇਤ ਲੈ ਕੇ ਆ ਜਾ ਤੇ ਤਲਾਕ ਲੈ ਲੈ, ਨਿਬੜ ਲੈ।
ਨਿਬੜ ਲੈ।
ਹਾਂਜੀ।
ਤੇਰਾ ਸਹੁਰਾ ਤੇਰੇ ਪੱਖ 'ਚ ਹੈ?
ਨਾ ਜੀ, ਕੋਈ ਮੇਰੀ ਪੱਖ, ਕੋਈ ਮੇਰੀ ਸਪੋਰਟ ਨਹੀਂ ਕਰਦਾ। ਪਹਿਲਾਂ ਸ਼ੁਰੂ ਸ਼ੁਰੂ ਚ ਜਦੋਂ ਮਤਲਬ ਮੈਰਿਜ ਹੋਈ ਸੀ ਉਦੋਂ ਮੇਰਾ ਸਹੁਰਾ ਪੂਰੀ ਸਪੋਰਟ ਕਰਦਾ ਸੀ, ਪਰ ਇਸ ਟਾਈਮ ਤੇ ਉਹ ਵੀ ਉਹਨਾਂ ਦੀ ਮਗਰ ਲੱਗਿਆ ਹੋਇਆ।
ਤੇਰੀ ਸੱਸ?
ਮੇਰੀ ਸੱਸ ਵੀ ਮਤਲਬ ਸੱਸ ਤਾਂ ਖੁਦ ਮਤਲਬ ਲੜਾਈ ਕਰਦੀ ਹੈ, ਖੁਦ ਇੱਥੋਂ ਤੱਕ ਕਹਿੰਦੀ ਹੈ ਤੂੰ ਪੁਲਿਸ ਥਾਣੇ ਕਚਹਿਰੀ ਫੌਜ 'ਚ ਕਿਤੇ ਵੀ ਚਲੀ ਜਾ, ਮਤਲਬ ਅਸੀਂ ਤੈਨੂੰ ਵੀ ਕਿਸੇ ਪਾਸੇ ਰਾਹ ਨਹੀਂ ਦਿੰਦੇ ਹੈਗੇ।
ਨਾ ਮੇਨ ਕਾਰਨ ਨਹੀਂ ਕੋਈ ਸਾਨੂੰ ਸਾਹਮਣੇ ਆਇਆ ਵੀ ਕਿਉਂ?
ਮੇਨ ਕਾਰਨ ਕੁਝ ਨਹੀਂ ਦੱਸਦੇ। ਇਹਦੇ ਉੱਪਰ ਖੁਦ ਵੀ ਲਿਖਿਆ ਹੋਇਆ, ਪੰਚਾਇਤ ਦੇ ਸਾਹਮਣੇ ਵੀ ਕਹਿ ਕੇ ਗਏ ਆ ਵੀ ਇਹ ਕੁੜੀ ਦੋ ਜਾਣੇ ਜਿੰਨਾ ਕੰਮ ਕਰਦੀ ਹੈ।
ਕੀ ਨਾਮ ਹੈ?
ਜਸਵੀਰ ਕੌਰ ਜੀ।
ਜਸਵੀਰ ਕੌਰ ਸੱਸ ਨਾਲ ਗੱਲਬਾਤ ਜੋ ਲੜਕੀ, ਤੁਹਾਡਾ ਕੀ ਨਾਮ ਭਾਈ?
ਲਵਪ੍ਰੀਤ ਕੌਰ।
ਲਵਪ੍ਰੀਤ ਕੌਰ।
ਹਾਂਜੀ।
ਲਵਪ੍ਰੀਤ ਕੌਰ ਦੀ ਸੱਸ ਹੈ ਜੋ, ਉਹਦੇ ਨਾਲ ਗੱਲਬਾਤ ਕਰਨਗੇ ਮਾਤਾ ਮਨਪ੍ਰੀਤ ਕੌਰ ਜਥੇਦਾਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ।
ਹੈਲੋ, ਹਾਂਜੀ।
ਕੀ ਨਾਮ ਦੱਸੋ?
ਲਵਪ੍ਰੀਤ ਕੌਰ, ਜਸਵੀਰ ਕੌਰ।
ਜਸਵੀਰ ਕੌਰ ਬੋਲਦੀ? ਲਵਪ੍ਰੀਤ ਕੌਰ ਜਿਹੜੀ ਨੌ ਆਈ ਸੀ ਸਾਡੇ ਕੋਲ, ਬਹੂ ਆਈ, ਤੁਹਾਡੀ ਸ਼ਿਕਾਇਤ ਆਈ ਹੈ ਤੁਹਾਡੀ। ਇਹ ਤਰਨਾ ਦਲ ਅਰਬਾ ਕਰਬਾ ਜਥੇਦਾਰ ਨੇ ਮਨਪ੍ਰੀਤ ਕੌਰ ਬੋਲਦੇ, ਜਿਹੜੇ ਧੀਆਂ ਦੇ ਘਰ ਵਸਾਉਂਦੇ ਆ।
ਨਿਹੰਗ ਸਿੰਘ ਫੌਜਾਂ।
ਨਿਹੰਗ ਸਿੰਘ ਫੌਜਾਂ ਬੋਲਦੇ ਵਾਹਿਗੁਰੂ।
ਅੱਛਾ ਜੀ, ਅੱਛਾ।
ਹਾਂਜੀ, ਤੁਹਾਡਾ ਪੱਖ ਸੁਣਨਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਇਹਨਾਂ ਬਾਰੇ। ਕਹਿੰਦੇ ਹੁਣ ਲੈਣ ਨਹੀਂ ਆਏ ਹੈਗੇ ਵੀ ਮੈਂ ਇਸ ਤਰ੍ਹਾਂ ਕਰਕੇ ਦੋ ਬੱਚੇ ਆ ਮੇਰੇ।
ਕੁਛ ਨਹੀਂ ਮੈਡਮ, ਉਹ ਮੇਰੇ ਹਸਬੰਡ ਨਾਲ ਗੱਲ ਉਹਨਾਂ ਨਾਲ ਗੱਲ ਕਰ।
ਨਾ ਤੁਸੀਂ ਵੀ ਦੱਸੋ ਨਾ ਪੱਖ, ਤੁਸੀਂ ਵੀ ਵਿਆਹ ਕੇ ਲਿਆਂਦੀ, ਤੁਹਾਡੀ ਵੀ ਕੁਛ ਲੱਗਦੀ ਹੈ, ਸੁਣੋ ਨੂੰਹ ਆ ਤੁਹਾਡੀ।
ਦੱਸਾਂਗੇ ਕਿਤੇ ਬੈਠ ਕੇ ਦੱਸਾਂਗੇ, ਜਦੋਂ ਕਿਤੇ ਹੋਵਾਂਗੇ ਅਸੀਂ, ਇਸ ਫੋਨ ਤੇ ਥੋੜ੍ਹਾ ਗੱਲ ਹੋ ਸਕਦੀ, ਫੋਨ ਤੇ ਕਿੰਨਾ ਕੁ ਦੱਸ ਦਾਂਗੇ ਤੁਹਾਨੂੰ।
ਚਲੋ ਤੁਸੀਂ ਸਾਨੂੰ ਟਾਈਮ ਦੱਸ ਦਿਓ ਕਿੱਦਣ ਮਿਲਦੇ ਸਾਨੂੰ, ਤੁਸੀਂ ਦੱਸ ਦਿਓ ਕਿੱਦਣ ਆ ਸਕਦੇ ਸਾਡੇ ਕੋਲ।
ਨਹੀਂ, ਤੁਸੀਂ ਕਿੱਥੇ ਬੋਲਦੇ ਹੋ?
ਅਸੀਂ ਤਰਨਾ ਦਲ ਅਰਬਾ ਖਰਬਾ ਬੋਲਦੇ ਆ, ਜਥੇਦਾਰਨੀ ਮਨਪ੍ਰੀਤ ਕੌਰ, ਨਿਹੰਗ ਸਿੰਘ ਫੌਜਾਂ ਮੂਨਕ ਤੋਂ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾਂਦੇ ਨੇ, ਨੰਬਰ ਹੈਗਾ ਨਾ ਤਾਂ ਉਹਨਾਂ ਕੋਲ ਤੇ ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ, ਚਲੋ ਠੀਕ ਹੈ, ਨੰਬਰ ਹੈਗਾ ਤੁਹਾਡੇ ਕੋਲ?
ਆ ਦਿਓ ਜੀ।
ਠੀਕ ਹੈ ਜੀ।
ਸੱਸ ਨੇ ਜੋ ਜਸਵੀਰ ਕੌਰ ਕਹਿੰਦੇ ਵੀ ਸਹੁਰਾ ਸਾਹਿਬ ਨਾਲ ਗੱਲਬਾਤ ਕਰ ਲਓ। ਸਹੁਰਾ ਸਾਹਿਬ ਨਾਲ ਗੱਲ, ਕੀ ਨਾਮ ਹੈ ਜੀ ਸਹੁਰੇ ਦਾ ਤੁਹਾਡੇ?
ਤਰਸੇਮ ਸਿੰਘ।
ਤਰਸੇਮ ਸਿੰਘ ਨਾਲ ਗੱਲਬਾਤ ਕਰਦੇ ਹਾਂ ਹੁਣ ਵੀ ਕੀ ਕਹਿੰਦੇ ਨੇ।
ਉਹ ਸੱਸ ਨੇ ਕਹਿਤਾ ਹੋਊਗਾ, ਬੰਦ ਕਰਤਾ
ਘਰ ਵਾਲੇ ਨੂੰ।
ਘਰੇ ਹੁੰਦਾ ਹੈਗਾ ਉਹ?
ਹਾਂਜੀ।
ਘਰ ਵਾਲੇ ਦਾ ਲਾ ਕੇ ਦੇ।
ਬੰਦ ਕਰਵਾ ਦਿੰਦੀ, ਇੰਨੇ ਟਾਈਮ 'ਚ ਤਾਂ ਕਰਤਾ।
ਘਰ ਵਾਲੇ ਦਾ ਹੀ?
ਲੱਗ ਗਿਆ।
ਪਤੀ ਨੂੰ, ਉਹਨਾਂ ਦੇ ਪਤੀ ਨੂੰ ਫੋਨ ਲਾਇਆ ਜੋ ਫੌਜ 'ਚ ਨੇ, ਦਿੱਲੀ ਡਿਊਟੀ ਉਹਨਾਂ ਦੀ।
ਲਵਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਵਦੀਪ ਬੋਲਦੇ ਜੀ, ਫੌਜੀ ਬੋਲਦੇ ਲਵਦੀਪ?
ਹਾਂਜੀ, ਹਾਂਜੀ।
ਹਾਂਜੀ, ਨਿਹੰਗ ਸਿੰਘ ਫੌਜਾਂ ਬੋਲਦੇ ਨੇ, ਧੀਆਂ ਦੇ ਘਰ ਵਸਾਉਂਦੇ ਆ, ਮਨਪ੍ਰੀਤ ਕੌਰ ਜਥੇਦਾਰਨੀ ਬੋਲਦੇ ਆ ਜੀ।
ਹਾਂਜੀ, ਹਾਂਜੀ।
ਤੁਹਾਡੀ ਵਾਈਫ ਆਈ ਸੀ ਸਾਡੇ ਕੋਲ, ਵੀ ਦੋ ਬੱਚੇ ਆ ਤੁਹਾਡੇ, ਵੀ ਸ਼ਾਮ ਨਾਮ ਨੂੰ ਲੈ ਕੇ ਜਾਂਦੇ, ਨਾ ਟਾਈਮ ਦੱਸਦੇ ਆ ਵੀ ਕਿੱਦਣ ਆਉਂਦੇ ਲੈਣ ਵਾਸਤੇ, ਵੀ ਇੰਨਾ ਟਾਈਮ ਹੋ ਗਿਆ ਪੇਕੇ ਬੈਠੇ ਨੂੰ।
ਅੱਛਾ ਜੀ, ਤੇ ਇਹ ਕਿੱਥੋਂ ਬੋਲ ਰਹੇ ਹੋ ਮੈਡਮ ਜੀ ਤੁਸੀਂ?
ਅਸੀਂ ਬੋਲਦੇ ਵਾਹਿਗੁਰੂ ਜਾਖਲ ਤੋਂ ਹੀ।
ਅੱਛਾ, ਜਾਖਲ ਤੋਂ ਜੀ, ਠੀਕ ਹੈ ਜੀ।
ਹਾਂਜੀ।
ਤੇ ਮੇਰੀ ਵਾਈਫ ਨੇ ਤਾਂ ਜੀ ਆਪਣੇ ਹੀ ਉਹ ਕੀਤਾ ਹੋਇਆ ਨਾ ਸਾਰਾ ਕੁਝ।
ਹਾਂਜੀ।
ਪੁਲਿਸ 'ਚ ਰਿਪੋਰਟਾਂ ਰਪਾਟਾਂ ਮੇਰੇ ਨਾਂ ਤੇ ਸਾਰਾ ਕੁਝ ਇਹਨਾਂ ਨੇ ਆਪਣੇ ਕੀਤਾ ਹੋਇਆ। ਹੁਣ ਮੇਰੇ ਫੌਜ ਦੇ ਥਰੂ ਮੈਥੋਂ ਖਰਚਾ ਖੁਰਚਾ ਵੀ ਬਣਵਾ ਲਿਆ ਜੀ।
ਅੱਛਾ ਜੀ।
ਕਿੰਨਾ ਖਰਚਾ ਦਿੰਦੇ ਹੋ?
ਖਰਚਾ ਹਜੇ ਕੱਟਣ ਲੱਗ ਗਿਆ ਜੀ ਮੇਰਾ 15,000 ਰੁਪਏ।
15,000 ਕੱਟ ਗਿਆ, ਕਿੰਨੇ ਕਾਇ ਕਿਸ਼ਤਾਂ ਕੱਟ ਗਈਆਂ?
1 ਰੁਪਇਆ ਨਹੀਂ ਆਇਆ।
ਕਿਸ਼ਤ ਗਈ ਜੀ ਮੇਰੀ।
ਇਹ ਤਾਂ ਕਹਿੰਦੇ 1 ਰੁਪਇਆ ਆਇਆ ਭਾਈ ਪੈਸਾ?
ਨਹੀਂ ਜੀ, 1 ਰੁਪਇਆ ਵੀ ਨਹੀਂ ਆਇਆ ਹਾਲੇ ਤੱਕ ਵੀ।
ਇਹਨਾਂ ਕੋਲੇ ਨਹੀਂ ਆਇਆ ਤਾਂ ਜੀ ਆ ਜਾਊਗਾ, ਕੋਈ ਗੱਲ ਨਹੀਂ, ਉਹ ਜਾਣਾ ਕਿੱਥੇ।
ਅੱਛਾ, ਤੁਹਾਡਾ ਮਸਲਾ ਕੀ ਹੋਇਆ ਇੰਨਾ ਕੁੜੱਤਣ ਕਿਵੇਂ ਵੱਧ ਗਈ ਪਤੀ ਪਤਨੀ ਚ?
ਆਪ ਹੀ ਵਧਾਉਣ ਵਾਲੇ ਆ ਜੀ, ਅਸੀਂ ਤਾਂ ਨਹੀਂ ਵਧਾਈ।
ਚਲੋ ਤੁਸੀਂ ਦੱਸ ਦਿਓ ਇਹਦਾ ਪੱਖ ਵੀ ਕਾਰਨ ਕੀ ਹੋਇਆ?
ਕਾਰਨ ਇਹੀ ਹੋਇਆ ਵੀ ਬਸ ਇਹ ਘਰੇ ਨਹੀਂ, ਥੋੜਾ ਜਿਹਾ ਰਾਜੀ ਖੁਸ਼ੀ ਨਹੀਂ ਸੀ ਇਹ ਘਰੇ।
ਅੱਛਾ,
ਕੋਈ ਤੇ ਕਾਰਨ ਹੋਊਗਾ
ਵੀ ਕੰਮ ਨਹੀਂ ਕਰਦੀ ਜਾਂ ਕੋਈ ਹੋਰ ਆਪਾਂ ਕਹਿ ਦਿੰਦੇ ਹਾਂ।
ਕੰਮ ਵਾਲੇ ਪਾਸੇ ਤਾਂ ਕੋਈ ਹੈ ਹੀ ਨਹੀਂ ਸੀ ਗੱਲਬਾਤ। ਕੰਮ ਵਾਲਾ ਤਾਂ ਮੈਂ ਜਿੱਥੇ ਵੀ ਗਿਆ ਨਾਲ ਕਿਤੇ ਨਹੀਂ
ਚਰਿੱਤਰ ਵੱਲੋਂ ਕੋਈ ਚਰਿੱਤਰ ਵੱਲੋਂ?
ਚਰਿੱਤਰ ਵਾਲੇ ਪਾਸੇ ਵੀ ਕੋਈ ਉਂਗਲ ਨਹੀਂ ਚੱਕ ਰਿਹਾ ਜੀ ਮੈਂ।
ਨਾ ਇਹਨਾਂ ਦੇ, ਤੇਰੇ ਘਰਦਿਆਂ ਦੇ।
ਕਿਹਨਾਂ ਦੇ ਤੇ?
ਤੇਰੀ ਪਤਨੀ ਠੀਕ ਆ ਸਾਰੇ ਪੱਖੋਂ?
ਸਾਰੇ ਪਾਸੋਂ ਪੱਖੋਂ ਠੀਕ ਹੈ। ਇਹਨੂੰ ਐ ਪੁੱਛੋ ਜੀ ਵੀ ਇਹ ਥਾਣੇ 'ਚ ਜਾਣ ਦੀ ਕੀ ਲੋੜ ਪਈ ਸੀ?
ਕਿਉਂ ਗਈ ਆਪੇ ਥਾਣੇ?
ਮੇਰੀ ਸੱਸ ਨੇ ਮੈਨੂੰ ਕੁੱਟਿਆ ਸੀਗਾ ਜੀ। ਮੇਰਾ ਪਤੀ ਸਾਹਮਣੇ ਬੈਠਾ ਸੀਗਾ ਤੇ ਮਤਲਬ ਇਹਨਾਂ ਨੂੰ ਵੀ ਮੈਂ ਰਿਕੁਐਸਟ ਕੀਤੀ ਸੀ, ਇਹਨਾਂ ਨੇ ਮੇਰੀ ਕੋਈ ਬੇਨਤੀ ਸੁਣੀ ਨਹੀਂ। ਉਸ ਤੋਂ ਪਹਿਲਾਂ ਵੀ ਇਹ ਗੱਲ ਹੋ ਗਈ ਸੀ, ਪਰ ਅਸੀਂ ਪਰਿਵਾਰ ਦੇ ਵਿੱਚ ਹੀ ਮਸਲੇ ਸੁਲਝਾਉਂਦੇ ਸੀ, ਕਿਉਂਕਿ ਮੈਂ ਸੱਸ ਨੂੰ ਮਾਂ ਮੰਨਦੀ ਸੀਗੀ। ਮੈਨੂੰ ਇਹ ਸੀ ਚਲੋ ਮਾਂ ਨੇ ਘੂਰਿਆ ਜਾਂ ਸੱਸ ਨੇ ਘੂਰਿਆ ਜਾਂ ਇੱਕੋ ਹੀ ਗੱਲ ਹੁੰਦੀ, ਕਿਉਂਕਿ ਆਪਾਂ ਮਾਂ ਤੋਂ ਵੀ ਛੋਟੇ ਹੁੰਦਿਆਂ ਥੱਪੜ ਖਾਧੇ ਹੋਏ ਆ, ਕੋਈ ਗੱਲ ਨਹੀਂ। ਪਰ ਮਤਲਬ ਉਹ ਹੁਣ ਦਰਾਣੀ ਦਾ ਵਿੱਚ ਮੇਨ ਰੋਲ ਆਉਂਦਾ, ਉਹ ਮਿਲ ਜੁਲ ਕੇ ਮੇਰੇ ਨਾਲ ਪਲਾਨ ਬਣਾ ਕੇ ਹੀ ਇਹ ਗੇਮਾਂ ਖੇਡਦੀਆਂ ਨੇ।
ਅੱਛਾ।
ਹਾਂਜੀ।
ਠੀਕ ਹੈ। ਤੇ ਸੁਣ ਲਿਆ ਜੀ ਫੌਜੀ ਸਾਹਿਬ?
ਹੁਣ ਜਿਵੇਂ ਮੇਰੀ ਦਰਾਣੀ ਕਹਿੰਦੀ ਹੈ, ਸੱਸ ਮਤਲਬ ਉਵੇਂ ਹੀ ਕਰਦੀ ਹੈ। ਦਰਾਣੀ ਦੀਆਂ ਤਾਂ ਫੀਸਾਂ ਤੱਕ ਭਰਦੇ, ਉਹਨਾਂ ਨੂੰ ਪੇਕਿਆਂ ਤੱਕ ਲੈ ਕੇ ਜਾਂਦੇ ਮੇਰੇ ਘਰ ਵਾਲਾ, ਤੇ ਮੈਨੂੰ ਕਦੇ ਵੀ ਇਹ ਗੱਲ, ਜਦੋਂ ਵਿਆਹ ਹੋਇਆ ਸੀ ਉਦੋਂ ਜ਼ਰੂਰ ਲੈ ਕੇ ਜਾਂਦਾ ਸੀ, ਹੁਣ ਕਦੇ ਨਹੀਂ ਲੈ ਕੇ ਗਿਆ। ਹਰ ਇੱਕ ਚੀਜ਼ 'ਚ ਉਹਨੂੰ ਅੱਗੇ ਰੱਖਦੀ ਹੈ। ਇੱਥੇ ਤੱਕ ਕਿ ਵੱਡੇ ਬੱਚੇ ਦੀ ਉਹਨੂੰ ਇਹ ਵੀ ਗੱਲ ਕਹਿੰਦੀ ਹੈ ਮੇਰੀ ਸੱਸ ਵੀ ਮਾਂ ਵੀ ਉਹੀ ਹੈਗੀ, ਛੋਟੇ ਮਤਲਬ ਜੋ ਦਰਾਣੀ ਹੈਗੀ, ਵੀ ਉਹਨੂੰ ਤੂੰ ਮੰਮੀ ਕਿਹਾ ਕਰ। ਸਕੂਲ 'ਚੋਂ ਨੰਬਰ ਵਗੈਰਾ ਵੀ ਕਟਵਾਤਾ ਸੀ ਬੱਚੇ ਨੂੰ ਵੀ, ਇੱਕ ਵਾਰ ਲੈ ਗਈ ਸੀ ਉਹਨੂੰ, ਮੈਂ ਸਕੂਲ 'ਚੋਂ ਲੈ ਕੇ ਆਈ ਹੈਗੀ, ਵੀ ਮਤਲਬ ਉਹੀ ਤੇਰੀ ਮੰਮੀ ਹੈਗੀ, ਤੇਰੀ ਮੰਮੀ ਨੂੰ ਤਾਂ ਆਪਾਂ ਪਿੱਟਾਂਗੇ, ਵੀ ਉਹਨੂੰ ਪਿਟਾਈ ਕਰਾਂਗੇ ਉਹਦੀ, ਕੁੱਟਾਂਗੇ।
ਕਿਉਂ ਫੌਜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਭ ਝੂਠ ਬੋਲ ਰਹੀ ਹੈ।
ਇਹ ਬਿਲਕੁਲ ਵੀ ਝੂਠ ਨਹੀਂ, ਮੈਂ ਗੁਰੂ ਘਰ ਖੜੀ ਹਾਂ, ਮੈਂ ਦਰਬਾਰ ਸਾਹਿਬ ਦੇ ਵਿੱਚ ਖੜੀ ਹੋ ਕੇ ਕੋਈ ਝੂਠ ਨਹੀਂ ਬੋਲ ਰਹੀ, ਬਿਲਕੁਲ ਸੱਚ ਹੈ 100%।
ਹਾਂਜੀ, ਹੁਣ ਦੇਖੋ ਆਪਣਾ ਤੂੰ ਗੁਰੂ ਘਰ ਦੇ ਵਿੱਚ ਖੜੀ ਆ, ਦੇਖ ਝੂਠਾ ਦੋਸ਼ ਤਾਂ ਨਹੀਂ ਲਾਉਂਦੀ ਫੌਜੀ ਤੇ।
ਹਾਂਜੀ, ਮੈਂ ਬਿਲਕੁਲ ਬਿਲਕੁਲ ਝੂਠਾ ਦੋਸ਼ ਨਹੀਂ ਲਾਉਂਦੀ ਫੌਜੀ ਤੇ, ਮੈਂ ਕੋਈ ਦੋਸ਼ ਨਾ ਹੀ ਲਾਇਆ ਨਾ ਹੀ ਮੈਂ ਲਾਵਾਂ। ਪਤੀ 'ਚ ਮੇਰੇ 'ਚ ਕੋਈ ਕਸੂਰ ਨਹੀਂ, ਦਰਾਣੀ ਤੇ ਸੱਸ ਹੀ ਮੇਰਾ ਘਰ ਨਹੀਂ ਬਸਣ ਦਿੰਦੀਆਂ, ਉਹ ਇਹਨੂੰ ਪਿੱਛੇ ਲਾਈਆਂ ਫਿਰਦੀਆਂ ਨੇ। ਇਹਨੂੰ ਇਹ ਮਤਲਬ ਇਹਦਾ ਦਿਮਾਗ ਇੰਨਾ ਕੁ ਕੰਮ ਨਹੀਂ ਕਰ ਰਿਹਾ ਕਿ ਮੇਰੇ ਛੋਟੇ ਬੱਚੇ ਐ 7 ਸਾਲ ਦੇ ਰੱਖ ਕੇ, 7 ਸਾਲ ਵਿਆਹ ਨੂੰ ਹੋ ਗਏ, ਇੱਕ 4.5 ਸਾਲ ਦਾ ਬੱਚਾ, ਇੱਕ 1.5 ਸਾਲ ਦਾ, ਉਹਨਾਂ ਤੱਕ ਇਹ ਗੱਲਬਾਤ ਨਹੀਂ ਕਰ ਰਿਹਾ। ਮਤਲਬ ਉਹਨਾਂ ਨੂੰ ਇਹ ਗੱਲ ਕਹਿੰਦੇ ਮੇਰੀ ਘਰ ਵਾਲੀ 'ਚ ਕੋਈ ਕਸੂਰ ਨਹੀਂ ਹੈ ਕਿ ਤਲਾਕ ਲੈਣਾ ਹੈ। ਤਲਾਕ ਕਿਉਂ ਲੈਣਾ ਵੀ ਇਹ ਗੱਲ ਦੱਸੋ, ਜਦੋਂ ਮੇਰੇ 'ਚ ਕੋਈ ਕਸੂਰ ਹੀ ਨਹੀਂ ਹੈ। ਬੈਠ ਕੇ ਮਸਲਾ ਸੁਲਝਾਉਣਾ ਨਹੀਂ ਚਾਹੁੰਦੇ।
ਇਹਨਾਂ ਨੇ ਤਲਾਕ ਦਾ ਲਾਇਆ ਹੋਇਆ ਕੇਸ ਕੋਈ?
ਨਾ ਜੀ, ਕੁਛ ਨਹੀਂ ਲਾਇਆ ਹੈ, ਬਸ ਕਹਿੰਦੇ ਆ।
ਫੌਜੀ ਸਾਹਿਬ ਨੇ ਤੈਨੂੰ ਲਾਇਆ ਤਲਾਕ ਦਾ?
ਨਾ ਜੀ, ਫੌਜੀ ਨੇ ਕੁਛ ਨਹੀਂ ਲਗਾਇਆ, ਨਾ ਹੀ ਅਸੀਂ ਨੇ ਲਗਾਇਆ ਜੀ।
ਚਲੋ ਹੁਣ ਫੌਜੀ ਸਾਹਿਬ ਦਾ ਪੱਖ ਲੈ ਲਈਏ। ਹੁਣ ਦੱਸਿਓ ਜੀ ਆਪਣਾ ਫੌਜੀ ਸਾਹਿਬ ਜੀ,
ਆਪਣਾ ਆਏ ਆ, ਆਪਣਾ ਇਹ ਕੀਤਾ ਇਹਨਾਂ ਨੇ ਵੀ ਲੜਕੀ ਨੇ ਪੁਲਿਸ ਕਿਉਂ ਬੁਲਾਈ, ਪਹਿਲਾਂ ਤਾਂ ਮੇਰੀ ਇਹ ਗੱਲ ਸੁਣੋ, ਜਵਾਬ।
ਉਸ ਤੋਂ ਬਾਅਦ ਤਾਂ ਸਮਝੌਤਾ ਹੋ ਗਿਆ ਸੀਗਾ ਜੀ।
ਪੁਲਿਸ ਤੋਂ ਬਾਅਦ ਕਹਿੰਦੇ ਸਮਝੌਤਾ ਵੀ ਹੋ ਗਿਆ ਸੀਗਾ।
ਉਸ ਤੋਂ ਬਾਅਦ ਅਲੱਗ ਵੀ ਰਹਿਣ ਲੱਗ ਗਏ ਸੀਗੇ ਤੇ ਅਲੱਗ ਦੇ ਵਿੱਚ ਕੋਈ ਮਤਲਬ ਜੋ ਸਮਝੌਤੇ 'ਚ ਲਿਖਿਆ ਸੀਗਾ ਉਹ ਇੱਕ ਵੀ ਇਹਨਾਂ ਨੇ ਪੁਆਇੰਟ ਹੈ ਜੋ ਮਤਲਬ ਹੱਲ ਨਹੀਂ ਕੀਤਾ ਹੈਗਾ। ਜੋ ਵੀ ਹੈ ਸਾਡੇ ਮੇਰੇ ਗਹਿਣੇ ਗੱਟੇ ਡਾਕੂਮੈਂਟ ਸਭ ਕੁਝ ਉੱਥੇ ਹੀ ਪਿਆ ਸਹੁਰੇ ਘਰੇ, ਕੋਈ ਉਹ ਵੀ ਮੰਗਦੀ ਰਹੀ ਹਾਂ ਮੈਂ, ਕੁਝ ਨਹੀਂ ਲੈ ਕੇ ਆਈ, ਨਾ ਹੀ ਬੱਚੇ ਤੱਕ ਕੋਈ ਸਮਾਨ ਵਗੈਰਾ, ਸਿਰਫ ਦੋ ਮਤਲਬ ਜੋ ਹੈ ਮੰਜੇ ਗੱਦੇ ਤੇ ਥੋੜਾ ਬਹੁਤਾ ਰਾਸ਼ਨ ਪਾਣੀ ਦਾ ਸਮਾਨ ਮੇਰੇ ਕੋਲੇ ਪਹੁੰਚਦਾ ਸੀਗਾ।
ਇੱਕ ਫੌਜੀ ਸਾਹਿਬ ਇਹ ਕਹਿੰਦੇ ਵੀ ਥਾਣੇ 'ਚ ਜਾਣ ਦਾ ਤਾਂ ਇਹ ਹੈ ਵੀ ਸੱਸ ਨੇ ਮੇਰੇ ਪਤੀ ਦੇ ਸਾਹਮਣੇ ਮੈਨੂੰ ਕੁੱਟਿਆ ਸੀ, ਇਹ ਕਹਿੰਦੇ ਨੇ ਇਹ।
ਠੀਕ ਹੈ ਜੀ, ਮੈਂ ਮੰਨ ਲਿਆ ਥਾਣੇ 'ਚ ਇਹ ਗਈ ਹੈ ਕੁੱਟਮਾਰ ਦਾ।
ਉਸ ਤੋਂ ਪਹਿਲਾਂ ਵੀ ਇਹ ਗੱਲ ਹੋਈ ਸੀ।
ਇੱਕ ਮਿੰਟ,
ਇੱਕ ਮਿੰਟ, ਮੇਰੀ ਹੁਣ ਮੇਰੀ ਸੁਣ ਲਓ ਜੀ। ਥਾਣੇ 'ਚ ਇਹਨੇ ਕੁੱਟਮਾਰ ਦਾ ਲਿਖਾਇਆ ਇੱਥੇ ਪਿੰਜੌਰ, ਠੀਕ ਹੈ।
ਹਾਂਜੀ ਤੁਹਾਡੀ ਸੁਣਦਾ ਜੀ। ਹਾਂ
ਫਿਰ ਇਹਨਾਂ ਨੇ ਬੁਢਲਾਡੇ ਆ ਕੇ ਮੇਰੇ ਤੇ ਦਾਜ ਦਹੇਜ ਦੀ ਕਿਉਂ ਕੰਪਲੇਂਟ ਪਾਈ?
ਜੀ, ਕਿਉਂ ਜੀ ਲਾਈਏ ਦਾਜ ਦਹੇਜ ਦੀ?
ਦਾਜ ਦਹੇਜ ਦੀ ਜਦੋਂ ਹੋਰ ਕੋਈ ਮਤਲਬ ਇਹ ਤੁਹਾਡੇ ਸਾਹਮਣੇ ਹੀ ਦੱਸ ਰਹੇ ਹੈਗੇ ਵੀ ਇਹ ਚੀਜ਼ 'ਚ ਕੋਈ ਕਸੂਰ ਹੀ ਨਹੀਂ ਹੈ, ਫਿਰ ਇੱਕੋ ਹੀ ਮਤਲਬ ਮਸਲਾ ਹੱਲ ਹੁੰਦਾ ਕਿ ਉਹ ਦਾਜ ਦਹੇਜ ਦੇ ਪਿੱਛੇ ਹੀ ਮੈਨੂੰ ਕੁੱਟਦੇ ਮਾਰਦੇ ਹੋਣੇ ਆ, ਕਿਉਂਕਿ ਮੈਨੂੰ ਖੁਦ ਹੀ ਪੁਆਇੰਟ ਨਹੀਂ ਮਿਲ ਰਿਹਾ, ਮੈਨੂੰ ਕਿਉਂ ਮਤਲਬ ਤੰਗ ਕਰਦੇ ਹੈ।
ਨਹੀਂ
ਤੇ ਕਿਉਂ ਜੀ ਇਕੱਠੇ, ਪਤਾ ਕੀ ਹੈ ਫੌਜੀ ਸਾਹਿਬ,
ਮੈਨੂੰ ਮਤਲਬ ਮੈਂ ਗੱਲ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਹੈ ਇਹਨਾਂ ਦੇ ਨਾਲ, ਪਤੀ ਦੇ ਨਾਲ, ਮਤਲਬ ਇਹ ਬੈਠ ਕੇ ਕਦੇ ਗੱਲ ਨਹੀਂ ਕਰਦੇ ਸੀਗੇ, ਫੋਨ ਤੇ ਵੀ ਤਾਂ ਜਲਦੀ ਕੱਟ ਦਿੰਦੇ ਸੀ। ਜੇ ਮਤਲਬ ਬੈਠ ਕੇ ਗੱਲ ਕੀਤੀ ਜਾਂਦੀ ਤਾਂ ਅੱਜ ਨਹੀਂ ਕੱਲ ਗੱਲ ਕਰਾਂਗੇ ਇਹ ਮਸਲੇ ਦੇ, ਮਤਲਬ ਐਵੇਂ ਕਰਦੇ ਕਰਦੇ 2-3 ਸਾਲ ਲੰਘ ਚੁੱਕੇ ਸੀ।
ਫੌਜੀ ਸਾਹਿਬ ਕਤਲਾਂ ਦੇ ਵੀ ਆਪਾਂ ਦੇਖੇ ਨਿਬੇੜੇ ਹੋ ਜਾਂਦੇ ਨੇ, ਕੋਈ ਖਾਸ ਗੱਲ ਨਹੀਂ। ਤੁਸੀਂ ਜੇ ਕੋਈ ਗੱਲ ਬਣਦੀ ਆ ਇਕੱਠੇ ਹੋਣਾ ਚਾਹੁੰਦੇ ਹੋ ਪਤੀ ਪਤਨੀ?
ਨਹੀਂ, ਮੈਂ ਨਹੀਂ ਹੋਣਾ ਚਾਹੁੰਦਾ।
ਹਾਂਜੀ,
ਇਸ ਡਰਦਾ ਨਹੀਂ ਸੀ ਸੱਸ ਮਾਰਦੀ।
ਨਹੀਂ ਨਹੀਂ, ਮੇਰੇ ਵਾਲੇ ਪਾਸਿਓਂ ਨਹੀਂ ਹੈ।
ਹਾਂਜੀ, ਉਹ ਕਹਿੰਦੇ ਵੀ ਮੈਂ ਮਾਰਾਂ।
ਅੱਛਾ, ਹੱਥ ਖੜੇ ਨੇ।
ਹਾਂਜੀ ਹਾਂਜੀ।
ਨਾ ਕਿਸ ਕਾਰਨ ਜਿਹੜੇ ਬੱਚੇ ਜੰਮੇ ਆ ਦੋ, ਉਹਨਾਂ ਦਾ ਕੌਣ ਹਰਜਾਨਾ ਭਰੂਗਾ ਦੱਸੋ? ਬੱਚਿਆਂ ਦਾ ਕੀ ਕਸੂਰ ਆ?
ਹਰਜਾਨਾ ਮੈਂ ਮੈਡਮ ਜੀ ਦੇਈ ਤਾਂ ਜਾਂਦਾ ਹੁਣ।
ਨਹੀਂ, ਪਤਾ ਕੀ ਗੱਲ ਆ, ਆਪਾਂ ਪਹਿਲਾਂ ਵਿਆਹ ਤੇ ਕਰ ਲੈਨੇ ਆ ਹਨਾ, ਕੋਈ ਨਾ ਕੋਈ ਗੱਲ ਤੇ ਹੋ ਗਈ ਆ। ਪਹਿਲੀ ਗਲਤੀ ਤਾਂ ਤੁਹਾਡੀ ਆ, ਜਦੋਂ ਤੁਹਾਡੇ ਨਾਲ ਆਨੰਦ ਕਾਰਜ ਕਰਾ ਕੇ ਗਈ ਆ, ਤੁਹਾਡੇ ਸਾਹਮਣੇ ਤੁਹਾਡੀ ਮਾਂ ਕੁੱਟ ਰਹੀ ਆ, ਤੁਹਾਡੇ ਜ਼ਬਾਨ 'ਚ ਨਾਚੀਆਂ ਪਈਆਂ, ਤੁਸੀਂ ਨਹੀਂ ਰੋਕ ਸਕਦੇ ਸੀ ਵੀ ਮੇਰੀ ਜਨਾਨੀ ਆ, ਤੂੰ ਕੌਣ ਹੋਵੇ ਦਰਾਣੀ ਜਠਾਣੀ ਦੇ ਸਾਹਮਣੇ ਕੁੱਟਣ ਵਾਲੀ? ਤੁਸੀਂ ਵੀ ਤਾਂ ਕਹਿ ਸਕਦੇ ਸੀ, ਫਿਰ ਤੁਸੀਂ ਵੀ ਨਹੀਂ ਇਹਦਾ ਮਤਲਬ ਚਾਹੁੰਦੇ ਸੀ ਵੀ ਮੇਰਾ ਘਰ ਵਸੇ, ਫਿਰ ਤੁਸੀਂ ਵੀ ਚਾਹੁੰਦੇ ਸੀ ਵੀ ਮੇਰਾ ਤਲਾਕ ਹੋਵੇ, ਮੈਂ ਹੋਰ ਕੋਈ ਵਿਆਹ ਕਰਾਵਾਂ। ਹਾਂ।
ਮੈਂ ਤੁਹਾਡੇ ਸਾਹਮਣੇ ਲਿਆ ਕੇ ਖੜਾ ਕਰ ਦੂੰ।
ਤੇ ਫਿਰ ਐਵੇਂ ਤੇ ਕਰਾ ਨਹੀਂ ਸਕਦੀ ਕਾਰਵਾਈ ਆ, ਤੇ ਐਵੇਂ ਤਾਂ ਪੁਲਿਸ ਵੀ ਨਹੀਂ ਕਰਦੀ ਰਿਪੋਰਟ।
ਕਦੋਂ ਦਾ ਟਾਈਮ? ਕਦੋਂ ਆਪਾਂ ਆਮਣੇ ਸਾਹਮਣੇ ਕਦੋਂ ਹੋਈਏ ਫੌਜੀ ਸਾਹਿਬ?
ਆਮਣੇ ਸਾਹਮਣੇ ਤਾਂ ਜੀ ਹੁਣ ਸਾਰਾ ਕੁਝ ਤਾਂ ਮੈਥੋਂ ਅੱਡ ਪਾਰਟੀ ਕਰਕੇ ਬਹਿ ਗਏ ਆ। ਇਹਨਾਂ ਨੇ ਕੋਈ ਇੱਕ ਇਹੋ ਜਿਹੀ ਜਗ੍ਹਾ ਛੱਡੀ ਆ ਵੀ ਜਿੱਥੇ ਨਾ ਇਹਨਾਂ ਨੇ ਮੇਰਾ ਜਲੂਸ ਕਢਾਤਾ ਸਾਰੇ ਥਾਂ ਥਾਂ ਤੇ।
ਪਤਾ ਕੀ ਗੱਲ, ਜਿਹਦੇ ਬੱਚੇ ਦੀ ਜ਼ਿੰਦਗੀ ਬਰਬਾਦ ਹੁੰਦੀ ਹੋਵੇ ਨਾ, ਉਹਨੂੰ ਟਿਕਣਾ ਨਹੀਂ ਮਿਲਦਾ। ਜਿਨ੍ਹਾਂ ਦੀ ਧੀ ਬੇਟੀ ਹੋਵੇ ਨਾ ਘਰ ਦੇ ਵਿੱਚ, ਫੌਜੀ ਸਾਹਿਬ, ਉਹਨਾਂ ਨੂੰ ਪਤਾ ਹੁੰਦਾ ਵਾ, ਠੀਕ ਆ?
ਚਲੋ, ਬੱਚੇ ਤਾਂ ਫੌਜੀ ਸਾਹਿਬ ਤੁਹਾਡੇ ਹੀ ਨੇ।
ਇਹਦਾ ਮੈਂ 1 ਸਾਲ ਹੋ ਗਿਆ, ਜਵਾਕ ਆਰਮੀ ਸਕੂਲ 'ਚ ਪੜ੍ਹਦਾ ਸੀ, ਕਰ ਕਰਕੇ ਥੱਕ ਗਏ, ਭਾਈ ਜਵਾਕ ਨੂੰ ਪੜ੍ਹਾ ਲਓ ਉੱਥੇ ਆਰਮੀ ਸਕੂਲ 'ਚ।
ਠੀਕ ਹੈ।
ਪੜ੍ਹਨ ਦਿੱਤਾ ਇਹ ਆਪ।
ਇਹ ਕਹਿੰਦੇ ਵੀ ਇਕੱਲੇ ਬੱਚੇ ਨੂੰ ਛੱਡ ਦਿਓ, ਮਾਂ ਤੋਂ ਬਿਨਾਂ ਬੱਚਾ 4.5 ਸਾਲ ਦਾ ਬੱਚਾ ਮਤਲਬ ਇਕੱਲਾ ਰਹਿ ਸਕਦਾ ਹੈਗਾ? ਉਹਦੇ ਜਿਹਦਾ ਮਾਂ ਵੀ ਕੋਲੇ ਨਹੀਂ ਹੈ, ਪਿਓ ਵੀ ਨਹੀਂ, ਤਾਂ ਫਿਰ ਉਹਦਾ ਵਾਲੀ ਵਾਰਸ ਕੌਣ ਹੋਊਗਾ? ਇੱਕ ਛੋਟੇ ਬੱਚੇ ਨੂੰ ਮਾਂ ਤੋਂ ਅਲੱਗ।
ਦੇਖ ਲਓ ਫੌਜੀ ਸਾਹਿਬ, ਬੱਚੇ ਵਿਚਾਲੇ ਰੁੱਲ ਜਾਣਗੇ ਗਾਹਾਂ, ਫਿਰ ਬਾਪ ਪੁੱਛੂ ਰੇਖ ਵੀ ਤੁਹਾਡਾ ਪਿਤਾ ਕੌਣ ਹੈ, ਤੁਹਾਨੂੰ ਪਤਾ ਹੀ ਹੈ ਗੱਲਾਂ ਦਾ ਹਨਾ।
ਉਹ ਤਾਂ ਗੱਲਾਂ ਹੁਣ ਸਾਰੀਆਂ ਮੈਨੂੰ ਪਤਾ ਹੀ ਸੀ, ਪਰ ਹੁਣ
ਇਹ ਵਾਹ ਪਤਾ ਕੀ ਇਹ ਆਪ ਵੀ ਮੌਕਾ ਦੇਣਾ ਪੈਂਦਾ ਵਾ, ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ ਤੇ ਕੁਝ ਵੀ ਨਹੀਂ ਹੈਗੇ ਮੈਟਲ, ਠੀਕ ਹੈ ਨਾ?
ਦੇਖ ਲਓ, ਲਾ ਲਓ ਲਵੇ ਗੱਲ।
ਮੌਕਾ ਨਹੀਂ ਦਿੰਦੇ।
ਬਹੁਤ ਵੱਡੇ ਵੱਡੇ ਹੋ ਜਾਂਦੇ, ਤੁਸੀਂ ਇੱਕ ਮੌਕਾ ਤੇ ਦੋ ਵੀ, ਫਿਰ ਤੁਹਾਡੇ ਮਨ ਦੇ ਵਿੱਚ ਕੀ ਚੱਲਦੀ ਪਈ ਇਹਨਾਂ ਬਾਰੇ ਵੀ ਮੈਨੂੰ ਤਲਾਕ ਦੇਵਾਂ ਤੇ ਵਿਆਹ ਹੋਰ ਕਰਾਵਾਂ ਵੀ। ਤੇ ਫਿਰ ਤੁਸੀਂ ਇੱਕ ਮੌਕਾ ਦਿਓ ਨਾ, ਜੇ ਤੁਹਾਡੀ ਜਨਾਨੀ ਕਰੈਕਟਰ ਪੱਖੋਂ ਸਹੀ ਆ, ਕੋਈ ਇੱਥੇ ਦਾਗ ਨਹੀਂ ਹੈਗਾ। ਮੇਨ ਗੱਲ ਤੇ ਉਹੀ ਹੁੰਦੀ ਨਾ ਵੀ ਜਨਾਨੀ ਦਾ ਕਰੈਕਟਰ ਸਹੀ ਆ। ਬੰਦਾ ਕਾਹਤੋਂ ਛੱਡਦਾ ਜਨਾਨੀ ਆਪਦੀ ਨੂੰ ਵੀ ਜਨਾਨੀ ਸਹੀ ਨਹੀਂ ਹੈਗੀ, ਲਾਂਭੇ ਦਵਾਂਦੀ ਮੈਨੂੰ। ਉਹ ਤੋਂ ਹੁੰਦੀ ਬੇਇੱਜ਼ਤੀ, ਲੜਾਈ ਝਗੜੇ ਤੇ ਥੋੜਾ ਬੇਇੱਜ਼ਤੀ ਹੁੰਦੀ ਆ। ਰਿਪੋਰਟਾਂ ਕਿੰਨਾ ਤੇ ਨਹੀਂ ਹੁੰਦੀਆਂ? ਰਿਪੋਰਟਾਂ ਤੇ ਜ਼ਮੀਨਾਂ ਪਿੱਛੇ ਹੋ ਜਾਂਦੀਆਂ, ਵੱਟ ਪਿੱਛੇ ਹੋ ਜਾਂਦੀਆਂ ਵਾ।
ਇਹਨਾਂ ਨੇ ਆਪਣੇ ਮਤਲਬ ਭੈਣ ਭਰਾਵਾਂ ਤੇ ਮੇਰੇ ਸਹੁਰਾ ਸਾਹਿਬ ਨੇ ਖੁਦ
ਦੱਸ ਪਹਿਲਾਂ ਮੈਨੂੰ। ਥਾਣੇ ਕਚਹਿਰੀਆਂ ਦੇ ਵਿੱਚ ਕਿੰਨਾ ਦੇ ਕੇਸ ਨਹੀਂ ਹੈਗੇ? ਸਾਡੀਆਂ ਵੀਡੀਓ ਤੋਂ ਦੇਖਦਾ ਹੀ ਹੋਊਗਾ ਵੀ ਕਿੰਨੀ ਦੁਨੀਆ ਦੁਖੀ ਆ ਇਕੱਲੇ।
ਸਾਡੇ ਤੇ ਆਪਦੇ ਤੇ ਹੋ ਜਾਂਦੇ ਨੇ ਧੀਆਂ ਵਸਾਉਣ ਪਿੱਛੇ ਲੋਕ।
ਫੇਰ
ਹੋ ਜਾਂਦੇ, ਬੜੇ ਬੜੇ ਹੋ ਜਾਂਦੇ ਨੇ, ਕੋਈ ਖਾਸ ਗੱਲ ਨਹੀਂ।
ਇਹ ਕੋਈ ਮੇਰਾ ਪੁੱਤ ਬਣ ਕੇ ਨਾ ਵੱਡੀ ਗੱਲ ਨਹੀਂ ਹੈਗੀ, ਆਪਣੇ ਬੱਚਿਆਂ ਬਾਰੇ ਸੋਚ, ਕਿਸੇ ਦੇ ਮਗਰ ਲੱਗਣ ਦੀ ਕੋਈ ਲੋੜ ਨਹੀਂ। ਆਪਣੇ ਇੱਕ ਪਰਿਵਾਰ ਨੂੰ ਇੱਕ ਮੌਕਾ ਦੇ, ਜੇ ਦੁਬਾਰਾ ਇਹ ਕੁੜੀ ਗਲਤੀ ਕਰੂਗੀ, ਮੈਂ ਬੈਠੀ ਆ, ਠੀਕ ਆ?
ਆ ਕਰੋ ਜੀ, ਬਾਬਾ ਜੀ ਨਾਲ ਗੱਲ ਕਰੋ ਫੌਜੀ ਸਾਹਿਬ, ਤੁਸੀਂ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰਦੇ ਹਾਂ ਫੌਜੀ ਸਾਹਿਬ ਤੈਨੂੰ ਨਿਮਰਤਾ ਸਹਿਤ, ਦੇਖੋ ਤੇਰੇ ਦੋ ਲਟਕੇ ਨੇ, ਅੱਜ ਲਾਲਾਂ ਨੂੰ ਦੁਨੀਆ ਤੜਫਦੀ ਫਿਰਦੀ ਹੈ। ਇਹ ਮਤਲਬ ਤੁਸੀਂ ਸਾਨੂੰ ਟਾਈਮ ਦਿਓ ਕਦੋਂ ਮਤਲਬ ਤੁਹਾਡਾ ਇਹ ਜਿਹੜਾ ਦੂਰ ਕਰੀਏ, ਤੁਹਾਡੇ ਜਿਹੜੇ ਮਤਲਬ ਘਰ ਦੇ ਵਿੱਚ ਐਡਾ ਵੱਡਾ ਤੁਹਾਡਾ ਫਰਕ ਪਿਆ ਹੋਇਆ ਹੈ, ਇਹ ਜ਼ਰੂਰੀ ਹੈ। ਹਾਂ, ਸਾਨੂੰ ਦੱਸੋ ਟਾਈਮ ਕਦੋਂ ਦਿੰਦੇ ਹੋ, ਉਹਨੂੰ ਬਿਠਾਈਏ ਦੋ ਪਰਿਵਾਰਾਂ ਨੂੰ, ਤੁਹਾਡੀਆਂ ਦੋਵੇਂ ਪੰਚਾਇਤਾਂ ਨੂੰ ਬਿਠਾਵਾਂਗੇ ਅਸੀਂ ਵਿੱਚ। ਅਸੀਂ ਇਕੱਲੇ ਆਪ ਨਹੀਂ ਕਰਦੇ ਹੁੰਦੇ, ਅਸੀਂ ਸਾਰੀ ਛਾਣਬੀਣ ਕਰਾਂਗੇ, ਤੇਰੇ ਪਿੰਡ ਚੋਂ ਵੀ ਕਰਾਂਗੇ, ਇਹਦੇ ਪਿੰਡ ਚੋਂ ਵੀ ਕਰਾਂਗੇ।
ਤੇਰਾ ਪੱਖ ਵੀ ਸੁਣਿਆ ਜਾਊ ਸਾਰਾ।
ਤੇਰਾ ਪੱਖ ਵੀ ਸੁਣਿਆ ਜਾਊ। ਅਸੀਂ ਉਹ ਨਹੀਂ ਹੈਗੇ ਵੀ ਅਸੀਂ ਇੱਕ ਪੱਖ ਸੁਣ ਕੇ ਅਸੀਂ ਗੱਲ ਕਰ ਦਈਏ।
ਕਦੋਂ ਛੁੱਟੀ ਤੇ ਆਉਂਗੇ ਫਿਰ ਉੱਥੇ ਆਪਾਂ ਟਾਈਮ ਰੱਖ ਲਾਂਗੇ, ਜਿਵੇਂ ਵੀ ਤੁਸੀਂ ਕਹੋਗੇ ਮੈਂ ਕਰ ਦਾਂਗੇ, ਇੱਕ ਵਾਰੀ ਟਾਈਮ ਦਿਓ।
ਮੈਂ ਦਸੰਬਰ 'ਚ ਆਊਂਗਾ ਜੀ ਛੁੱਟੀ।
ਠੀਕ ਹੈ।
ਪਰ ਮੈਂ ਕੋਈ ਰਾਜੀਨਾਮੇ ਵਾਲੇ ਉਸ ਪੱਖ 'ਚ ਨਹੀਂ ਹੈਗਾ।
ਚਲੋ ਜਿੰਨੇ ਵੀ ਹੋਊਗੀ ਗੱਲ ਮੌਕੇ ਦੀ ਹੈ।
ਉਹ ਤਾਂ ਦੇਖੋ ਤੁਹਾਡਾ ਸਾਰਾ ਕੁਝ ਜਦੋਂ ਆਪਾਂ ਬੈਠਾਂਗੇ ਉਦੋਂ ਉੱਥੇ ਪਤਾ ਲੱਗ ਜੂ ਸਾਰੀ ਗੱਲ ਦਾ।
ਮੂੰਹ ਬਰਾਬਰ ਬਿਠਾ ਕੇ ਗੱਲ ਹੁੰਦੀ ਆ, ਆਮੋ ਸਾਹਮਣੇ।
ਨਹੀਂ, ਅਸੀਂ ਧੱਕਾਸ਼ਾਹੀ ਅਸੀਂ ਕਿਉਂ ਕਰਾਂਗੇ?
ਆਮੋ ਸਾਹਮਣੇ ਬੈਠ ਕੇ ਗੱਲ ਹੁੰਦੀ ਆ।
ਜਦੋਂ ਤੁਸੀਂ ਸਾਹਮਣੇ ਸਾਹਮਣੇ ਬਹਿ ਕੇ ਜਿਹੜੀ ਕੋਈ ਹੱਕ ਇਹਨਾਂ ਦਾ ਬਣਦਾ ਹੈ ਜਾਂ ਤੇਰੇ ਬੱਚਿਆਂ ਦਾ ਬਣਦਾ ਹੈ, ਤਾਂ ਆਪਾਂ ਨੂੰ ਵੀ ਮਾਂ ਬਾਪ ਨੇ ਦਿੱਤਾ ਹੈ ਨਾ ਹੱਕ, ਅਸੀਂ ਵੀ ਕਿਸੇ ਨੂੰ ਦੇਣਾ ਹੈ, ਜਿਹੜੇ ਅਸੀਂ ਔਲਾਦ ਜੰਮੇ ਹੈ।
ਹੱਕ ਹੈ, ਮੈਂ ਮੇਰੇ ਵਾਲੇ ਪਾਸੋਂ ਮੈਂ ਮਨਾ ਹੀ ਨਹੀਂ ਕੀਤਾ।
ਬਸ ਫਿਰ ਤੁਸੀਂ ਸਾਨੂੰ ਟਾਈਮ ਦਿਓ ਤੇ ਆਪਦਾ ਸਾਡੇ ਨਾਲ ਬੈਠੋ, ਅਸੀਂ ਅੱਜ ਇਹਨਾਂ ਨੂੰ ਕਹਿ ਦਿੰਦੇ ਆ ਵੀ ਭਾਈ ਆਹ ਤਰੀਕ ਨੂੰ ਆਊਗਾ ਉਹ। ਹਾਂ, ਇਹ ਨਾ ਹੋਵੇ ਕੱਲ ਨੂੰ ਵੀ ਸਾਨੂੰ ਟਾਈਮ ਦੇ ਕੇ ਤੇ ਤੁਸੀਂ ਦੁਬਾਰੇ ਫੇਰ ਕੋਈ ਹੋਰ ਆਲੀਆਂ ਚੜੋ।
ਮੈਂ ਤਾਂ ਜੀ ਇਹਨਾਂ ਦੇ ਪਿੰਡ ਤੱਕ ਵੀ ਆਉਂਦਾ ਰਿਹਾ ਸੀ।
ਚਲੋ ਇੱਕ ਵਾਰੀ ਟਾਈਮ ਹੋਰ ਦਿਓ ਫਿਰ।
ਤੁਸੀਂ ਸਾਨੂੰ ਸਾਡੇ ਕਰਕੇ ਇੱਕ ਵਾਰੀ ਟਾਈਮ ਦਿਓ, ਜੇ ਕੋਈ ਉਦੋਂ ਬਾਅਦ ਕੋਈ ਇਹਦੀ ਗਲਤੀ ਨਿਕਲਦੀ ਹੈ, ਉਹ ਅਸੀਂ ਆਪਦੀ ਲੈਟਰ ਪੈਡ ਤੇ ਲਿਖ ਕੇ ਦੇਵਾਂਗੇ। ਹਾਂ, ਅਸੀਂ ਮਤਲਬ ਜਦੋਂ ਵਸਾਉਂਦੇ ਹਾਂ ਕੁੜੀ ਨੂੰ, ਆਪਦੀ ਕੁੜੀ ਇਹਨਾਂ ਦੇ ਮਾਂ ਪਿਓ ਦੀ ਮਤਲਬ ਅਸੀਂ ਜ਼ਿੰਮੇਵਾਰੀ ਨਹੀਂ ਦਿੰਦੇ, ਅਸੀਂ ਆਪਦੀ ਜ਼ਿੰਮੇਵਾਰੀ ਦੇਵਾਂਗੇ।
ਨਹੀਂ, ਇਹਨਾਂ ਦਾ ਕੋਈ ਘਰ ਦਾ ਹੀ ਗੱਲ ਕਰ ਲੈਂਦਾ, ਇੰਨੀ ਦੂਰ ਜਾਣ ਦੀ ਤਾਂ ਲੋੜ ਹੀ ਨਹੀਂ ਪੈਣੀ।
ਕਿਸੇ ਦਾ ਫੋਨ, ਮੇਰਾ ਹੀ ਫੋਨ ਨਹੀਂ ਚੱਕਦੇ ਸੀਗੇ।
ਚਲੋ ਕੋਈ ਨਾ, ਅਸੀਂ ਅਸੀਂ ਵੀ ਤੁਹਾਡੇ ਮਾਂ ਪਿਓ ਹਾਂ, ਅਸੀਂ ਕਿਹੜਾ ਕੋਈ ਤਾਹਾਂ ਤੋਂ ਉਤਰੇ ਹੋਏ ਹਾਂ, ਅਸੀਂ ਲੋਕਾਂ ਦੇ ਫਾਇਦੇ ਹੀ ਕਰਦੇ ਹਾਂ, ਤੇਰੇ ਵਰਗਿਆਂ ਦੇ ਘਰ ਵਸਾਉਂਦੇ ਹਾਂ।
ਹੋ ਜਾਣੀਆਂ ਨੇ ਗੱਲਾਂ।
ਵਾਹਿਗੁਰੂ ਜੀ, ਮੇਰੀ ਗੱਲ ਸੁਣੋ, ਹੁਣ ਇਹਦੀ ਮਾਤਾ ਜੀ, ਇਹਦੇ ਮਾਸੜ ਜੀ, ਇਹਦਾ ਮਾਮੇ ਦਾ ਮੁੰਡਾ ਸਵੇਰੇ 4 ਵਜੇ ਪਿੰਡੋਂ ਚੱਲੇ ਆ ਇੱਥੋਂ। ਉਹਨਾਂ ਦਾ ਹੱਕ ਨਹੀਂ ਬਣਦਾ ਸੀ ਵੀ ਸਾਡੇ ਘਰੇ ਆ ਕੇ ਗੱਲ ਕਰ ਲੈਣ? ਉਸ ਦੇ ਥਾਣੇ ਚਲੇ ਗਏ।
ਨਹੀਂ, ਚਲੋ
ਚਲੋ ਉਹਨਾਂ ਦੀ ਗਲਤੀ ਹੈ, ਤੇਜ਼ੀ ਚ ਵਗ ਗਏ।
ਹਾਂਜੀ ਹਾਂਜੀ, ਕੋਈ ਨਹੀਂ, ਚਲਾ ਲਓ ਵਾਹਿਗੁਰੂ ਜੀ।
ਇੱਕ ਮਿੰਟ। ਆਪਣਾ ਫੌਜੀ ਸਾਹਿਬ ਕਿਹੜੇ ਮਹੀਨੇ ਚ ਆ ਰਹੇ ਹੋ?
ਮੈਂ ਦਸੰਬਰ ਜਾਂ ਜਨਵਰੀ ਚ ਆਊਂਗਾ ਜੀ।
ਚਲੋ ਫਿਰ ਤੁਹਾਡੇ ਨਾਲ ਸੰਪਰਕ ਰੱਖਾਂਗੇ ਜੀ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਰੱਖ ਲਓ।
ਠੀਕ ਹੈ ਜੀ, ਧੰਨਵਾਦ ਜੀ।
ਓਕੇ ਜੀ।